ਮਾਨ ਸਾਹਿਬ ਦੇ ਘਰੇ
ਸਟੇਜ ਤੇ ਮਾਨ ਸਾਹਿਬ ਗਾਣਾ ਗਾਉਂਦੇ ਨੇ, ਰਾਗ ਲਾਪਦੇ ਨੇ, ਦੂਜੇ ਪਾਸੇ ਪੰਜਾਬ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਕਿਸ ਤਰ੍ਹਾਂ ਤਰਾਈ ਤਰਾਈ ਲੋਕ ਕਰ ਰਹੇ ਆ।
ਗਾਣਾ ਗਾਇਆ ਸੀ, ਤੁਹਾਨੂੰ ਲੱਗਦਾ ਨਹੀਂ?
ਹਾਂਜੀ ਹਾਂਜੀ, ਨਹੀਂ ਸਾਨੂੰ ਨਹੀਂ।
ਤੁਹਾਨੂੰ ਲੱਗਦਾ ਉਹ ਗਾਣਾ ਸੀ? ਮੈਨੂੰ ਲੱਗਦਾ ਕਿ ਮੁਹੰਮਦ ਰਫੀ ਵਰਗੇ ਆਪਦੀ ਕਬਰਾਂ ਚੋਂ ਛਾਲਾਂ ਮਾਰਦੇ ਹੋਣੇ ਕਿ ਕੀ ਹਾਲਾਤ ਬਣਾਤੇ, ਕਿਹੜਾ ਕਿਹੜਾ ਸੁਰ ਤੇ ਕਿਹੜੀ ਤਾਲ।
ਮਜੀਠੀਆ ਸਾਹਿਬ, ਕੀ ਲੱਗਦਾ ਕਿਉਂ
ਲੋਕਾਂ ਨੂੰ ਫਿਰ ਪੁੱਛਿਆ ਕਹਿੰਦੇ ਸੁਰ ਲਾਈ ਆ।
ਮੈਂ ਲੱਗਦਾ ਮਾਨ ਗੁਰਦਾਸ ਮਾਨ ਹੋਰਾਂ ਦੇ ਛੱਲੇ ਦੀ ਜਿੱਡੀ ਇਹੀ ਤਹੀ ਫੇਰੀ ਜਾ ਸਕਦੀ ਸੀ, ਉਹ ਉਹਨੇ ਫੇਰਤੀ।
ਸੁਰ ਤਾਲ ਖਰਾਬ ਕਿਉਂ ਹੋਈ ਸੀ? ਖੁਸ਼ੀ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਚੰਨੀ ਕੱਲ ਬੋਲ ਹੀ ਗਿਆ ਨਾ। ਚੰਨੀ ਸਾਹਿਬ ਕੱਲ ਕਹਿੰਦੇ, ਸਾਬਕਾ ਮੁੱਖ ਮੰਤਰੀ ਕਹਿੰਦਾ 26 ਜਨਵਰੀ ਦੇ ਦਿਨ ਲੋਕ ਸੂਬੇ ਦੀਆਂ ਉਪਲਬਧੀਆਂ ਗਿਣਾਉਂਦੇ ਆ, ਜਿਹੜਾ ਸੰਘਰਸ਼ ਦੇਸ਼ ਲਈ ਕੀਤਾ ਉਹਦੀ ਗੱਲ ਕਰਦੇ ਆ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਉਹਦਾ ਜ਼ਿਕਰ ਹੁੰਦਾ, ਤੇ ਇੱਥੇ ਕਹਿੰਦਾ ਭਗਵੰਤ ਮਾਨ ਆਪਦੀ ਉਪਲਬਧੀ ਗਿਣਾਈ ਗਿਆ। ਮੈਂ ਤਾਂ ਚੰਨੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹਨੇ ਕਿਹੜਾ ਸੰਘਰਸ਼ ਕੀਤਾ ਇਹ ਵੀ ਦੱਸੋ ਨਾ। ਇੱਕ ਤਾਂ ਬੋਤਲ ਨਾਲ ਸੰਘਰਸ਼ ਹੈ ਇਹਦਾ।
ਜਿਹੜੀ ਮਾਰਚ ਮਹੀਨੇ ਖੁਸ਼ੀ ਆ ਰਹੀ ਜੀ, ਵਧਾਈ ਦਿਓਗੇ ਤੁਸੀਂ?
ਖੁਸ਼ੀ ਵੀ ਆ ਰਹੀ ਕਹਿੰਦੇ ਘਰ।
ਦੇਖੋ, ਮੈਂ ਸਭ ਤੋਂ ਪਹਿਲਾਂ ਦਿੱਤੀ ਸੀ, ਤੁਸੀਂ ਭੁੱਲ ਗਏ, ਰਿਕਾਰਡ ਕੱਢੋ ਆਪਦਾ। ਸਭ ਤੋਂ ਪਹਿਲਾਂ ਮੈਂ ਹੀ ਤੁਹਾਨੂੰ ਦੱਸਿਆ ਸੀ, ਅੱਜ ਮੈਂ ਨਵੀਂ ਬ੍ਰੇਕਿੰਗ ਤੁਹਾਨੂੰ ਦੇ ਰਿਹਾ। ਇਹ ਇੰਨੀ ਸ਼ਰਾਬ ਪੀਣ ਲੱਗ ਗਿਆ, ਦੇਖੋ ਪਰਿਵਾਰ 'ਚ ਵਾਧਾ ਹੋ ਰਿਹਾ, ਇਹਦੀ ਜ਼ਿੰਮੇਵਾਰੀ ਵੱਧ ਰਹੀ ਹੈ। ਦੋ ਪਿਛਲੇ ਨਿਆਣੇ ਤਾਂ ਭੁੱਲ ਗਏ, ਪਿਛਲੇ ਦੋ ਨਿਆਣਿਆਂ ਨੂੰ ਤਾਂ ਭੁਲਾ ਦਿੱਤਾ ਇਹਨਾਂ ਨੇ, ਉਹਨਾਂ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ। ਜਿਹੜਾ ਤੀਜਾ ਆ ਰਿਹਾ ਭਗਵੰਤ ਜੀ, ਤੁਹਾਨੂੰ ਆ ਜੋ ਹੱਥ ਜੋੜੇ, ਉਹਦੇ ਸਾਹਮਣੇ ਕਿਹੜੀ ਤਸਵੀਰ ਪੇਸ਼ ਕਰੋਗੇ? ਉਹੀ ਜਿਹੜੇ ਪਹਿਲਾਂ ਦੋਵਾਂ ਕੋਲ ਅੱਗੇ ਕੀਤੀ ਸੀ ਕਿ ਸਾਡਾ ਪਿਓ ਡੈਡੀ ਇਹਨਾਂ ਦਾ ਭਗਵੰਤ ਮਾਨ ਬੋਤਲ ਦੀ ਸ਼ਰਾਬ ਨਾਲ ਸਾਰਾ ਦਿਨ ਰੱਜਿਆ ਰਹਿੰਦਾ, ਉਹਨੂੰ ਪਤਾ ਹੀ ਨਹੀਂ ਰਹਿੰਦਾ ਸੀ। ਔਰ ਜੇ ਇਹੀ ਹਾਲਾਤ ਰਹੇ, ਇਹਦੇ ਇਲਾਜ ਚੱਲ ਰਿਹਾ, ਲਿਵਰ ਸਰੋਸਿਸ ਦੀ ਬੜੀ ਸੀਰੀਅਸ ਪ੍ਰੋਬਲਮ ਹੈ ਮੁੱਖ ਮੰਤਰੀ ਸਾਹਿਬ ਨੂੰ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਅਪੀਲ ਕਰਦਾ, ਅੱਜ ਹਮਦਰਦੀ ਬਣ ਕੇ ਕਰਦਾ ਕਿ ਜੇ ਇਸ ਸੰਸਾਰ 'ਚ ਕਿਸੇ ਜੀਅ ਦਾ ਪਰਿਵਾਰ 'ਚ ਤੁਹਾਡਾ ਵਾਧਾ ਹੋ ਰਿਹਾ ਤੇ ਫਿਰ ਨਾਲ ਰਿਸਪੌਂਸਿਬਿਲਿਟੀ ਵੀ ਬਣਦੀ ਹੈ। ਇਹ ਨਾ ਹੋਵੇ ਜੋ ਤੁਸੀਂ ਸ਼ਰਾਬ ਪੀ ਪੀ ਕੇ ਆਪਦੇ ਸਰੀਰ ਦਾ ਜੋ ਹਾਲਾਤ ਬਣਾਏ ਆ, ਲਿਵਰ ਸਰੋਸਿਸ ਵਰਗੀ ਬਿਮਾਰੀ ਤੁਹਾਨੂੰ ਚਿੰਬੜ ਗਈ ਹੈ, ਇਲਾਜ ਤੁਸੀਂ ਲੁੱਕ ਛਿਪ ਕੇ ਜਾਂ ਤਾਂ ਮੁਹੱਲਾ ਕਲੀਨਿਕ ਤੋਂ ਕਰਾਉਂਦੇ, ਉੱਥੋਂ ਤਾਂ ਕਰਾਉਂਦੇ ਨਹੀਂ, ਜਾ ਕੇ ਦਿੱਲੀ ਲੋੜਾ ਲੁੱਕ ਛਿਪ ਕੇ ਕਰਾਉਂਦੇ ਆ, ਡਾਕਟਰ ਮੈਨੂੰ ਦੱਸ ਦਿੰਦੇ ਹੁੰਦੇ ਆ। ਉਹ ਵਿਚਾਰੇ ਨਿਆਣੇ ਦੀ ਕੀ ਗਲਤੀ ਹੈ ਦੱਸੋ, ਜਿਹੜਾ ਇਸ ਸੰਸਾਰ 'ਚ ਆ ਰਿਹਾ। ਇਸ ਲਈ he should be responsible and ਆਪਦੀ ਇਹ ਸ਼ਰਾਬ ਦੀ ਆਦਤ ਛੱਡ ਦੇਣ। ਫੇਰ ਕੀ ਐਕਸਾਈਜ਼ ਰੈਵਨਿਊ ਮਾੜਾ ਮੋਟਾ ਡਿੱਗ ਜੂਗਾ, ਇਹੀ ਹੋਊ ਨਾ। ਮੈਨੂੰ ਲੱਗਦਾ ਇਸੇ ਚੱਕਰ 'ਚ ਪੀ ਜਾਂਦਾ ਕਿ ਐਕਸਾਈਜ਼ ਦਾ ਰੈਵਨਿਊ ਨਾ ਕਿਤੇ ਡਿੱਗ ਜਾਏ, ਜੇ ਮੈਂ ਘੱਟ ਪੀਊਂਗਾ ਤੇ ਐਕਸਾਈਜ਼ ਦਾ ਰੈਵਨਿਊ ਘੱਟ ਜਾਣਾ। ਨਹੀਂ ਘਟਣ ਦਿੰਦੇ ਮਾਲੀਆ ਦਾ, ਕਿਸੇ ਹੋਰ ਨੂੰ ਤੇਰੇ ਵਰਗਾ ਕੋਈ ਹੋਰ ਜੰਮ ਪਊ ਉੱਥੇ। ਬਾਅਦ ਤਰਸ ਕਰ ਆਪਦੇ ਨਿਆਣਿਆਂ ਤੇ ਔਰ ਇਹ ਕੰਮ ਛੱਡ ਦੇ ਔਰ ਆਪਦੀ ਸਿਹਤ ਦਾ ਧਿਆਨ ਕਰੇ। ਚਲੋ ਵਿਰੋਧਤਾ ਆਪਦੇ ਪਾਸੇ ਰਹਿ ਗਈ, ਮਗਰ ਇਹ ਜ਼ਰੂਰੀ ਆ।
ਮਜੀਠੀਆ ਸਾਹਿਬ, ਜਿਹੜਾ ਉਹਨਾਂ ਸੰਦੇਸ਼ ਦਿੱਤਾ ਇਹ ਟੈਸਟ ਕਰਾ ਕਰਾ ਕੇ, ਜਿਹੜਾ ਉਹਨਾਂ ਆਪੇ ਹੀ ਦੱਸਿਆ ਵੀ ਮੈਂ ਟੈਸਟ ਕਰਾ ਕੇ ਪਤਾ ਹੀ ਨਹੀਂ ਕੀਤਾ ਮੁੰਡਾ ਜਾਂ ਕੁੜੀ ਆ।
ਪਤਾ ਨਹੀਂ ਲੱਗਾ ਕਿ ਕੁੜੀ ਆ ਤੇ ਮੁੰਡਾ ਵਾ।
ਕਹਿੰਦਾ ਤੁਹਾਨੂੰ ਹੈਰਾਨਗੀ ਹੋਊਗੀ, ਮੈਂ ਹੈਰਾਨ ਹੋ ਗਿਆ ਯਾਰ। ਪਹਿਲਾਂ ਤਾਂ ਹੈਰਾਨਗੀ ਇਹ ਹੋਈ ਕਿ ਇਹ ਕਿਹੜਾ 26 ਜਨਵਰੀ ਦਾ ਐਲਾਨ ਸੀ, ਮਤਲਬ ਇਹ ਕਿਹੜੀ ਕੁਰਬਾਨੀ ਸੀ, ਮਤਲਬ ਜਿਹਦਾ ਜਿਹੜਾ 26 ਜਨਵਰੀ ਦੀ ਸਟੇਜ ਤੋਂ ਐਲਾਨ ਕਰਨਾ ਪਿਆ। ਫਿਰ ਕਹਿੰਦਾ ਤੁਹਾਨੂੰ ਹੈਰਾਨਗੀ ਹੋਊ। ਗੈਰ ਕਾਨੂੰਨੀ ਹੈਰਾਨਗੀ ਕਾਹਦੀ ਹੋਣੀ ਹੈ? ਔਰ ਮੈਂ ਤੁਹਾਨੂੰ ਦੱਸਾਂ, ਇਹਦੀ ਹਰਕਤਾਂ ਤੋਂ ਮੈਨੂੰ ਜਾਪਦਾ ਇਹਨੇ ਟੈਸਟ ਕਰਾ ਲਿਆ ਕੋਈ ਨਾ, ਇਹ ਤੇ ਤਾਂ ਪਰਚਾ ਹੋਣਾ ਚਾਹੀਦਾ ਜੋ ਇਹ ਗੱਲਾਂ ਕਰਦਾ, ਕਿਉਂਕਿ ਇੱਕ ਸੀਐਮ ਇਹ ਗੱਲ ਕਵੇ ਕਿ ਤੁਹਾਨੂੰ ਹੈਰਾਨਗੀ ਹੋਊਗੀ ਕਿ ਅਸੀਂ ਟੈਸਟ ਨਹੀਂ ਕਰਾਏ, this the language of the CM. So ਇਹਦੀਆਂ ਜਿੰਨੀਆਂ ਘੱਟ ਗੱਲਾਂ ਕਰੋ, ਤੁਹਾਨੂੰ ਅੱਜ ਲਈ ਬਹੁਤ ਖਬਰਾਂ ਮਿਲ ਗਈਆਂ।